ਇੱਕ ਚੌਹਾਨ ਪਰਿਵਾਰ ਹੈ। ਇਹ ਥੋੜੀ ਗਾਥਾ ਤੁਸੀਂ ਧਿਆਨ ਚ ਕਰ ਲਓ, ਸਮਾਂ ਵੀ ਪੂਰਾ ਹੋ ਜਾਏਗਾ। ਇਹ ਗੱਲ ਚੇਤਾ ਰੱਖਿਓ, ਗੁਰੂ ਅਰਜਨ ਸਾਹਿਬ ਵੇਲੇ ਇੱਕ ਸਿੱਖ ਹੈ ਜਿਹਦਾ ਨਾਮ ਹੈ ਭਾਈ ਪਿਰਾਣਾ ਜੀ। ਭਾਈ ਪਿਰਾਣਾ ਜੀ ਦਾ ਪੁੱਤ ਹੈ ਜਿਹਦਾ ਨਾਮ ਹੈ ਦੁਰਗਾ ਦਾਸ। ਦੁਰਗਾ ਦਾਸ ਦੇ ਚਾਰ ਪੁੱਤ ਨੇ, ਭਾਈ ਗੁਰਦਾਸ, ਭਾਈ ਚੌਪਾ ਜੀ, ਭਾਈ ਵੀਰ ਸਿੰਘ, ਭਾਈ ਆਲਮ ਸਿੰਘ। ਇਹ ਜੇ ਤੁਸੀਂ ਪੜ੍ਹਨਾ ਵੀ ਹੋਵੇ ਤੇ ਭੱਟ ਬਈਆਂ ਵਿੱਚੋਂ ਇਹ ਇਤਿਹਾਸ ਦਾ ਜ਼ਿਕਰ ਹੈ। ਚਾਰ ਪੁੱਤ ਨੇ ਭਾਈ ਦੁਰਗਾ ਦਾਸ ਦੇ। ਇਹ ਭਾਈ ਗੁਰਦਾਸ ਉਹੀ ਹੈ, ਕੁਛ ਵਿਦਵਾਨਾਂ ਦਾ ਮੰਨਣਾ ਹੈ ਜਿਹੜੀ ਇਕਤਾਲੀਵੀਂ ਵਾਰ ਹੈ ਭਾਈ ਗੁਰਦਾਸ ਜੀ ਦੀ, ਵਾਹ ਪ੍ਰਗਟਿਓ ਪੁਰਖ ਅਗੰਮੜਾ ਬਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ, ਇਹ ਇਸ ਭਾਈ ਗੁਰਦਾਸ ਜੀ ਦੀ ਲਿਖੀ ਹੈ। ਕੁਛ ਵਿਦਵਾਨਾਂ ਦਾ ਮੰਨਣਾ ਹੈ, ਹਾਲਾਂਕਿ ਆਪਾਂ ਉਧਰ ਨਹੀਂ ਤੁਰਨਾ, ਨਹੀਂ ਤੇ ਭਾਈ ਬਹਿਲੋ ਜੀ ਦਾ ਪੋਤਰੇ ਭਾਈ ਭਗਤਾ ਜੀ, ਉਹਨਾਂ ਦੇ ਪੜਪੋਤਰੇ ਵੀ ਭਾਈ ਗੁਰਦਾਸ ਜੀ ਨੇ, ਤੇ ਕਈ ਉਹਨਾਂ ਦਾ ਜ਼ਿਕਰ ਕਰਦੇ ਆ। ਪਰ ਚਲੋ ਮੈਂ ਜਿਹੜੀ ਬੇਨਤੀ ਕਹਿਣ ਲੱਗਿਆ, ਇਹ ਦੁਰਗਾ ਦਾਸ ਵੀ ਆਪਣੇ ਪੁੱਤਾਂ ਨੂੰ ਗੁਰੂ ਚਰਨਾਂ ਵਿੱਚ ਜੋੜਦਾ ਹੈ। ਆਲਮ ਸਿੰਘ ਹੈ ਨਾ ਜਿਹੜਾ, ਤੁਹਾਨੂੰ ਇੱਕ ਵਾਰ ਗੱਲ ਖਿਆਲ ਆ ਗਈ, ਪਿਰਾਣਾ ਜੀ ਪੁੱਤ ਦੁਰਗਾ ਦਾਸ, ਦੁਰਗਾ ਦਾਸ ਦੇ ਚਾਰ ਪੁੱਤ, ਭਾਈ ਗੁਰਦਾਸ, ਚੌਪਾ ਜੀ, ਵੀਰ ਸਿੰਘ ਤੇ ਆਲਮ ਸਿੰਘ। ਜਿਹੜਾ ਆਲਮ ਸਿੰਘ ਹੈ, ਇਹਨੂੰ ਇਤਿਹਾਸ ਵਿੱਚ ਆਲਮ ਸਿੰਘ ਨੱਚਣਾ ਕਹਿ ਕੇ ਯਾਦ ਕੀਤਾ ਜਾਂਦਾ ਹੈ। ਇਹ ਵੀ ਮੈਂ ਬੇਨਤੀ ਕਰਨਾ ਵੀ ਕਿਵੇਂ ਨਾਮ ਪਿਆ। ਗੁਰੂ ਚਰਨਾਂ ਵਿੱਚ ਆਪਣੇ ਪੁੱਤ ਨੂੰ ਲੈ ਗਿਆ ਆਲਮ ਸਿੰਘ ਨੂੰ, ਔਰ ਬੜਾ ਪਿਆਰਾ ਜ਼ਿਕਰ ਹੈ, ਛੋਟੀ ਜਿਹੀ ਉਮਰ ਦਾ ਮਾਲਕ ਸੀ ਆਲਮ ਸਿੰਘ। ਦਰਬਾਰ ਸਜਿਆ ਕਲਗੀਧਰ ਪਾਤਸ਼ਾਹ ਦਾ, ਭਾਈ ਦੁਰਗਾ ਦਾਸ ਜਾ ਕੇ ਬਹਿ ਗਿਆ ਸੰਗਤ ਵਿੱਚ, ਤੇ ਆਲਮ ਸਿੰਘ ਬੱਚਾ ਹੈ, ਉਹ ਸੰਗਤ ਵਿੱਚ ਖਲੋਤਾ ਰਿਹਾ। ਜਦੋਂ ਦੀਵਾਨ ਦੀ ਸਮਾਪਤੀ ਹੋਈ ਤੇ ਸਤਿਗੁਰੂ ਪਾਤਸ਼ਾਹ ਨੇ ਦੁਰਗਾ ਦਾਸ ਨੂੰ ਆਵਾਜ਼ ਮਾਰੀ। ਦੁਰਗਾ ਦਾਸ ਕੋਲੇ ਹੋਇਆ ਆਪਣੇ ਪੁੱਤ ਨੂੰ ਲੈ ਕੇ ਆਲਮ ਸਿੰਘ ਨੂੰ, ਔਰ ਆਲਮ ਸਿੰਘ ਹੈ ਤੇ ਸਤਿਗੁਰੂ ਨੇ ਬਚਨ ਆਖਿਆ ਵੀ ਬੜੇ ਪਿਆਰ ਨਾਲ ਬੱਚੇ ਨੂੰ ਬਚਨ ਆਖਿਆ ਵੀ ਪੁੱਤ, ਸੰਗਤ ਵਿੱਚ ਸਾਰੀ ਸੰਗਤ ਬੈਠੀ ਸੀ ਚੌਂਕੜਾ ਮਾਰ ਕੇ, ਤੇ ਤੂੰ ਬੈਠਾ ਕਿਉਂ ਨਹੀਂ? ਉਹਨੇ ਬਚਨ ਆਖਿਆ, ਕਹਿਣ ਲੱਗਿਆ ਵੀ ਸਤਿਗੁਰੂ ਮੇਰਾ ਕੱਦ ਛੋਟਾ ਹੈ, ਮੈਂ ਛੋਟੀ ਉਮਰ ਦਾ ਮਾਲਕ ਹੈ, ਤੇ ਜੇ ਮੈਂ ਬਹਿੰਦਾ ਸੀ ਤੇ ਮੈਨੂੰ ਤੁਹਾਡੇ ਦਰਸ਼ਨ ਨਹੀਂ ਹੁੰਦੇ ਸੀ, ਤੇ ਮੈਨੂੰ ਬਹੁਤ ਚੰਗਾ ਲੱਗਦਾ ਸੀ, ਕੀਰਤਨ ਹੋ ਰਿਹਾ ਸੀ, ਮੈਂ ਪਹਿਲੀ ਵਾਰ ਆਇਆ ਤੇ ਪਾਤਸ਼ਾਹ ਮੈਂ ਤਾਂ ਕਰਕੇ ਨਹੀਂ ਬੈਠਾ। ਉਹਨੇ ਆਪਣੀ ਆਵਾਜ਼ ਵਿੱਚ ਜਿਵੇਂ ਬੱਚਾ ਪਿਆਰ ਨਾਲ ਆਖਦਾ ਹੈ, ਗੁਰੂ ਕਲਗੀਧਰ ਪਾਤਸ਼ਾਹ ਨੇ ਉਦੋਂ ਇੱਕ ਬਚਨ ਆਖਿਆ ਸੀ, ਕਹਿਣ ਲੱਗੇ ਦੁਰਗਾ ਦਾਸ, ਇਹ ਆਲਮ ਸਿੰਘ ਬੜੇ ਸਿਦਕ ਨਾਲ ਸਿੱਖੀ ਪਾਲੇਗਾ। ਇਹ ਬਚਨ ਆਖਿਆ ਸਤਿਗੁਰੂ ਨੇ। ਗੁਰੂ ਦਾ ਬਚਨ ਹੋ ਜਾਣਾ ਕੋਈ ਸੌਖੀ ਗੱਲ ਨਹੀਂ ਸੀ, ਬੜੀ ਕਿਰਪਾ ਵਰਤਦੀ ਸੀ। ਔਰ ਜਦੋਂ ਇਹ ਬਚਨ ਆਖਿਆ ਵੀ ਸਿਦਕ ਨਾਲ ਸਿੱਖੀ ਪਾਲੇਗਾ, ਕੁਛ ਦਿਨ ਭਾਈ ਆਲਮ ਸਿੰਘ ਤੇ ਦੁਰਗਾ ਦਾਸ ਇੱਥੇ ਰਹੇ। ਜਦੋਂ ਵਾਪਸ ਤਿਆਰੀ ਬੰਨ੍ਹ ਲਈ, ਇਹ ਸਿਆਲਕੋਟ ਦੇ ਇਲਾਕੇ ਵਿੱਚ ਦੇ ਸਨ, ਵਾਪਸ ਜਾਣ ਦੀ ਤਿਆਰੀ ਬੰਨੀ। ਭਾਈ ਆਲਮ ਸਿੰਘ ਨੇ ਆਪਣੇ ਪਿਤਾ ਨੂੰ ਇੱਕ ਬਚਨ ਆਖਿਆ, ਕਹਿਣ ਲੱਗਿਆ, ਪਿਤਾ ਜੀ ਮੈਂ ਤੁਹਾਨੂੰ ਇੱਕ ਬੇਨਤੀ ਆਖਦਾ, ਜੇ ਤੁਸੀਂ ਮੰਨ ਲਵੋ। ਤੇ ਦੁਰਗਾ ਦਾਸ ਨੇ ਆਖਿਆ, ਪੁੱਤ ਬੋਲ। ਕਹਿਣ ਲੱਗਿਆ ਵੀ ਮੇਰਾ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ, ਤੇ ਇੱਕ ਕਿਰਪਾ ਕਰ ਦੇਵੋ, ਤੁਸੀਂ ਘਰ ਚਲੇ ਜਾਓ, ਮੈਨੂੰ ਕਲਗੀਧਰ ਪਾਤਸ਼ਾਹ ਕੋਲ ਹੀ ਛੱਡ ਜਾਓ, ਇੱਥੇ ਹੀ ਛੱਡ ਜਾਓ। ਬਹੁਤ ਖੁਸ਼ ਹੋ ਗਿਆ ਉਦੋਂ ਗੁਰੂ ਕੇ ਸਿੱਖਾਂ ਨੂੰ ਇਹ ਤੋਂ ਵੱਧ ਹੋਰ ਖੁਸ਼ੀ ਕੀ ਸੀ ਕਿ ਜਿਹਦਾ ਪੁੱਤ ਜ਼ੁਬਾਨ ਤੋਂ ਆਖੇ ਮੈਂ ਗੁਰੂ ਚਰਨਾਂ ਵਿੱਚ ਰਹਿਣਾ, ਤੇ ਸਿੱਖਾਂ ਨੂੰ ਬਹੁਤ ਖੁਸ਼ੀ ਹੁੰਦੀ ਸੀ ਇਸ ਗੱਲ ਦੀ। ਤੇ ਭਾਈ ਦੁਰਗਾ ਦਾਸ ਨੇ ਬਹੁਤ ਪਿਆਰ ਨਾਲ ਗੁਰੂ ਚਰਨਾਂ ਵਿੱਚ ਭਾਈ ਆਲਮ ਸਿੰਘ ਨੂੰ ਭੇਟ ਕਰ ਦਿੱਤਾ। ਇਹ ਨਿੱਕੀ ਉਮਰ ਦਾ ਮਾਲਕ ਸੀ। ਸਤਿਗੁਰੂ ਨੇ ਕਈ ਵਾਰੀ ਸੇਵਾ ਕਿਸੇ ਹੋਰ ਸਿੱਖ ਨੂੰ ਆਖਣੀ ਔਰ ਆਲਮ ਸਿੰਘ ਨੇ ਉਸੇ ਵੇਲੇ ਦੌੜ ਕੇ ਸੇਵਾ ਕਿਸੇ ਹੋਰ ਨੂੰ ਆਖਣੀ, ਜਿਵੇਂ ਬੱਚਿਆਂ ਦਾ ਸੁਭਾਅ ਹੁੰਦਾ ਹੈ, ਤੇ ਦੌੜ ਕੇ ਉਹ ਸੇਵਾ ਆਪ ਕਰ ਦੇਣੀ। ਤੇ ਮਹਾਰਾਜ ਨੇ ਇੱਕ ਦਿਨ ਬਚਨ ਆਖੇ, ਕਹਿਣ ਲੱਗੇ ਵੀ ਪੁੱਤ ਤੂੰ ਨੱਚਦਾ ਹੀ ਫਿਰਨਾ ਤੇ ਤੇਰਾ ਨਾਮ ਅੱਜ ਤੋਂ ਬਾਅਦ ਆਲਮ ਸਿੰਘ ਨੱਚਣਾ ਹੈ। ਹਾਲਾਂਕਿ ਆਲਮ ਸਿੰਘ ਇੱਕ ਕਵੀ ਵੀ ਹੋਇਆ, ਇੱਕ ਗੁਰਸਿੱਖ ਦਾ ਵੀ ਨਾਮ ਹੈ, ਤੇ ਇੱਥੋਂ ਤਖੱਲਸ ਪੈ ਗਿਆ ਆਲਮ ਸਿੰਘ ਨੱਚਣਾ। ਇਹਦੇ ਵਿੱਚ ਚਾਰ ਖੂਬੀਆਂ ਇਤਿਹਾਸ ਨੇ ਲਿਖੀਆਂ, ਖਾਸ ਕਰਕੇ ਚਾਰ ਗੁਣ। ਹਾਲਾਂਕਿ ਜਦੋਂ ਕੋਈ ਗੁਰੂ ਕੋਲ ਆਉਂਦਾ ਹੈ ਤੇ ਸਿੱਖ ਬੇਅੰਤ ਗੁਣ ਭਰਦਾ ਹੈ, ਸਿੱਖ ਦੇ ਜੀਵਨ ਅੰਦਰ ਗੁਰੂ ਬੇਅੰਤ ਗੁਣ ਭਰਦਾ ਹੈ, ਪਰ ਚਾਰ ਇਹਦੇ ਵਿੱਚ ਖਾਸ ਲਿਖੀਆਂ ਇਤਿਹਾਸ ਨੇ। ਉਹਨਾਂ ਵਿੱਚੋਂ ਪਹਿਲਾ ਗੁਣ ਇਹ ਹੈ ਕਿ ਜਿਹੜਾ ਆਲਮ ਸਿੰਘ ਹੈ ਇਹ ਅੰਮ੍ਰਿਤ ਬਾਣੀ ਬਹੁਤ ਪਿਆਰ ਨਾਲ ਪੜ੍ਹਦਾ ਹੈ, ਬਹੁਤ ਪਿਆਰ ਨਾਲ ਪੜ੍ਹਦਾ ਹੈ ਔਰ ਉੱਚੀ ਆਵਾਜ਼ ਵਿੱਚ ਪੜ੍ਹਦਾ ਹੈ। ਅੱਜ ਕਈ ਵਾਰੀ ਅਸੀਂ ਉਹਨੇ ਪਿਆਰ ਨਾਲ ਨਹੀਂ ਪੜ੍ਹਦੇ, ਅਸੀਂ ਇਸ਼ਨਾਨ ਕਰਨਾ ਸ਼ੁਰੂ ਕਰਦੇ ਹਾਂ, ਜਪਜੀ ਸਾਹਿਬ ਸ਼ੁਰੂ ਕੀਤਾ ਤੇ ਵਿੱਚ ਵਿੱਚ ਕਿਤੇ ਕਿਤੇ ਮਾੜੀ ਮੋਟੀ ਸੁਰਤ ਜਾਂਦੀ ਹੈ ਤੇ ਗੱਲ ਇੱਥੇ ਪਹੁੰਚ ਜਾਂਦੀ ਹੈ ਵੀ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਕ ਮੈਂ ਤੁਹਾਨੂੰ ਬੇਨਤੀ ਕਰਾਂ, ਮੈਂ ਵਿੱਚ ਰੱਖ ਕੇ ਕਹਿਣ ਲੱਗਿਆ ਤੁਹਾਨੂੰ, ਮੈਂ ਤੇ ਕੂਕਰ ਹੈ ਗੁਰੂ ਨਾਨਕ ਦੇ ਦਰ ਦਾ। ਸਿੱਖ ਨਿਤਨੇਮ ਹੀ ਕਦੇ ਸਹਿਜ ਨਾਲ ਕਰ ਲਵੇ ਨਾ, ਨਿਤਨੇਮ ਹੀ ਇਕੱਲਾ, ਗੁਰੂ ਸਿੱਖ ਤੇ ਬੜੀ ਬਖਸ਼ਿਸ਼ ਵਰਤਾ ਦਿੰਦਾ। ਇਹ ਮੁਸ਼ਕਲ ਹੈ ਵੀ ਉਵੇਂ ਤੇ ਸਿੱਖ ਸਵਾਸ ਸਵਾਸ ਹੀ ਜਪੇ, ਉਹ ਵੱਖਰੀ ਗੱਲ ਹੈ, ਪਰ ਅਸੀਂ ਨਿਤਨੇਮ ਉੱਥੇ ਰੱਖਿਆ ਹੋਇਆ ਹੈ ਵੀ ਜੇ ਜਿੱਥੇ ਅਸੀਂ ਇਹ ਗੱਲ ਸੋਚਦੇ ਹਾਂ ਵੀ ਹੁਣ ਥੋੜ੍ਹਾ ਜਿਹਾ ਵਕਤ ਬਣਿਆ, ਚਲੋ ਪੰਜ ਮਿੰਟਾਂ ਵਿੱਚ ਜਪਜੀ ਸਾਹਿਬ ਦਾ ਪਾਠ ਆਪਾਂ ਕਰ ਦਈਏ।
ਪ੍ਰਸ਼ਾਦਾ ਜਿਵੇਂ ਅਸੀਂ ਬੜੀ ਭਾਵਨਾ ਨਾਲ ਬੰਦਾ ਇਹ ਸ਼ਬਦ ਵਰਤਦਾ ਨਾ ਵੀ ਪ੍ਰਸ਼ਾਦੇ ਲਈ ਤੁਰੇ ਫਿਰਨੇ ਹੈ ਤੇ ਬੜੇ ਅਦਬ ਨਾਲ ਛਕਣਾ ਚਾਹੁੰਦਾ ਹੈ। ਕਦੀ ਸਿੱਖ ਨੂੰ ਨਿਤਨੇਮ ਨਿਤਨੇਮ ਬਾਣੀ ਭਾਵਨਾ ਨਾਲ ਪੜ੍ਹਨੀ ਬੜੀ ਬਖਸ਼ਿਸ਼ ਵਰਤਦੀ ਹੈ। ਤੋਂ ਖਿਮਾ ਕਰਿਓ, ਮੈਂ ਜਿਹੜੀ ਬੇਨਤੀ ਕਹਿਣ ਲੱਗੀ ਹਾਂ। ਆਲਮ ਸਿੰਘ ਇੱਕ ਬਾਣੀ ਬੜੀ ਭਾਵਨਾ ਨਾਲ ਪੜ੍ਹਦਾ। ਦੂਜੀ ਗੱਲ, ਇਹ ਗੁਰੂ ਘਰ ਦਾ ਸੂਹੀਆ ਰਿਹਾ। ਤੁਸੀਂ ਸਮਝਦੇ ਸੂਹੀਆ, ਇਹ ਗੁਰੂ ਘਰ ਦੀ ਖਬਰ ਰੱਖਦਾ ਸੀ ਵੀ ਜ਼ਾਲਮ ਦੀ ਕੀ ਵਿਉਂਤਬੰਦੀ ਹੈ। ਦੂਜਾ ਗੁਣ ਹੈ। ਤੀਜਾ ਇਹਦੇ ਵਿੱਚ ਗੁਣ ਹੈ, ਇਹ ਹੱਦ ਦਰਜੇ ਦਾ ਨਿਮਰਤਾਵਾਨ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਨਿਮਰਤਾ ਹੈ। ਇਹਨੇ ਕਦੀ ਆਪਣੀ ਜ਼ੁਬਾਨ ਤੋਂ ਕਿਸੇ ਨੂੰ ਕੌੜਾ ਬੋਲ ਜਾਂ ਕਿਸੇ ਨੇ ਅਹੰਕਾਰ ਵਿੱਚ ਸ਼ਬਦ ਕਹਿ ਵੀ ਦੇਣੇ, ਇਹਨੇ ਉਸੇ ਵੇਲੇ ਨਿਮਰਤਾ ਨਾਲ ਹੀ ਬੋਲਣਾ, ਕਦੀ ਅਹੰਕਾਰ ਨਾਲ ਨਹੀਂ ਬੋਲਿਆ ਸੀ। ਔਰ ਚੌਥਾ ਇਹਦੇ ਵਿੱਚ ਇੱਕ ਬੜਾ ਵੱਡਾ ਗੁਣ ਹੈ ਜਿਹੜਾ ਸਾਥੋਂ ਵਿਸਰਦਾ ਹੀ ਜਾ ਰਿਹਾ ਹੈ। ਇਹ ਜਕਾਰੇ ਔਰ ਇਹ ਸ਼ਬਦ ਬਹੁਤ ਉੱਚੀ ਆਵਾਜ਼ ਵਿੱਚ ਗੂੰਜ ਕੇ, ਬੜੀ ਉੱਚੀ ਆਵਾਜ਼ ਵਿੱਚ ਜਕਾਰੇ ਲਾਉਂਦਾ ਹੈ, ਤੇ ਜਿਹਦੇ ਕਾਰਨ ਕਈ ਵਾਰੀ ਇਤਿਹਾਸ ਵਿੱਚ ਇਹੋ ਜਿਹਾ ਵਕਤ ਬਣਿਆ ਵੀ ਇੱਕ ਵਾਰ ਰੁਸਤਮ ਖਾਂ ਨਾਮ ਦਾ ਇੱਕ ਜਰਨੈਲ ਆਪਣੀ ਫੌਜ ਫਤਿਹਗੜ੍ਹ ਕਿਲੇ ਦੇ ਨੇੜੇ ਲੈ ਕੇ ਆਇਆ ਸੀ ਰਾਤ ਦੇ ਵਕਤ, ਤੇ ਉਹਦੇ ਵਿਚਾਰ ਸੀ ਵੀ ਸਿੱਖ ਜਦੋਂ ਵਿਸ਼ਰਾਮ ਕਰਨਗੇ ਮੈਂ ਹਮਲਾ ਕਰਾਂਗਾ। ਬਾਬਾ ਆਲਮ ਸਿੰਘ ਨੇ ਨੱਚਣੇ ਨੇ ਇੰਨੀ ਜ਼ੋਰ ਦੀ ਜਕਾਰੇ ਲਾਏ ਸਨ ਔਰ ਰੁਸਤਮ ਖਾਂ ਘਬਰਾ ਗਿਆ ਵੀ ਮੈਂ ਤੇ ਸੋਚਦਾ ਸੀ ਵੀ ਸਿੱਖ ਸੁੱਤੇ ਹੋਣਗੇ ਤੇ ਤੇ ਜਕਾਰੇ ਲਾ ਰਹੇ ਨੇ, ਤੇ ਉਹ ਮਨ ਚ ਫੁਰਨਾ ਬਣਾ ਕੇ ਵੀ ਕਿਉਂ ਮਰਨਾ ਤੇ ਖੁਦ ਬੇਗਾਨੇ ਪੁੱਤਾਂ ਨੂੰ ਮਰਵਾਉਣਾ, ਵਾਪਸ ਦੌੜ ਗਿਆ ਸੀ ਤੇ ਜਕਾਰਿਆਂ ਦੀ ਆਵਾਜ਼ ਸੁਣ ਕੇ। ਅੱਜ ਸਿੱਖ ਵਿੱਚ ਇਹ ਵੀ ਗੁਣ ਨਹੀਂ ਰਿਹਾ। ਗੁਰੂ ਕਾ ਵਜ਼ੀਰ ਅਰਦਾਸ ਕਰਦਾ ਨਾ, ਸੱਤ ਵਾਰੀ ਸ਼ਬਦ ਵਰਤਦੇ, ਕਰੀਬ ਮੇਰਾ ਖਿਆਲ ਹੈ ਵੀ ਧਿਆਨ ਧਰ ਬੋਲੋ ਜੀ ਵਾਹਿਗੁਰੂ, ਤੇ ਮੇਰੇ ਵਰਗਾ ਉਦੋਂ ਵਾਹਿਗੁਰੂ ਸ਼ਬਦ ਵੀ ਨਹੀਂ ਜ਼ਬਾਨ ਤੋਂ ਬੋਲਦਾ, ਜਾਂ ਦੋਹਰਾ ਪੜ੍ਹਿਆ ਜਾਏ ਆਗਿਆ ਭਈ ਅਕਾਲ ਕੀ, ਤੇ ਬਹੁਤ ਵਾਰੀ ਸਾਡੀ ਜ਼ੁਬਾਨ ਵਿੱਚੋਂ ਸ਼ਬਦ ਨਹੀਂ। ਤੇ ਤੁਹਾਨੂੰ ਪਤਾ ਹੈ ਨਾ ਇਸ ਗੱਲ ਤੇ ਤੁਸੀਂ ਕਾਹਲਾਪਣ ਤੇ ਨਹੀਂ ਪੈਦਾ ਕਰ ਰਹੇ, ਮੈਨੂੰ ਲੱਗਦਾ ਵੀ ਕਈ ਵਾਰੀ ਖਿਆਲ ਨਾ ਇਸ ਤਰ੍ਹਾਂ ਪੈਦਾ ਕਰਿਓ ਵੀ ਸਮਾਂ ਵੱਧ ਹੋ ਗਿਆ। ਇਹ ਮੈਂ ਕਈ ਵਾਰੀ ਆਖਣਾ ਵੀ ਕੋਈ ਗਾਉਣ ਵਾਲਾ ਆਇਆ ਹੋਵੇ ਨਾ ਤੇ ਲੋਕ ਪਿੱਛੇ ਖਲੋ ਕੇ ਤੇ ਉੱਚੀ ਆਵਾਜ਼ਾਂ ਵਿੱਚ ਆਖਣਗੇ ਵੀ ਜਾਂਦਾ ਜਾਂਦਾ ਆ ਗੀਤ ਸੁਣਾ ਕੇ ਜਾਹੀਂ, ਕਿਉਂਕਿ ਅਸੀਂ ਚੰਗੀ ਤਰ੍ਹਾਂ ਉੱਜੜ ਸਕੀਏ, ਰਹਿ ਨਾ ਜਾਈਏ। ਉਦੋਂ ਬਹੁਤ ਲਲਕਾਰੇ ਸਾਡੇ ਲੋਕ ਮਾਰਦੇ ਐ, ਪਰ ਜਦੋਂ ਮੁਖ ਵਿੱਚੋਂ ਵਾਹਿਗੁਰੂ ਕਹਿਣਾ ਹੋਵੇ ਤੇ ਬੜੇ ਵਰਗੀ ਮੇਰੇ ਵਰਗੇ ਦੇ ਮੂੰਹ ਵਿੱਚੋਂ ਨਿਕਲਦਾ ਨਹੀਂ ਹੈ। ਇਹ ਸੱਚ ਹੈ, ਅੰਮ੍ਰਿਤ ਬਾਣੀ ਦੇ ਤੇ ਬੋਲ ਨੇ, ਨਾਮ ਕਹਿਤ ਗੋਬਿੰਦ ਕਾ ਸੂਚੀ ਪਈ ਰਸਨਾ। ਚਾਰ ਗੁਣ ਸਨ। ਔਰ ਅੱਜ ਚਮਕੌਰ ਦੀ ਗੜ੍ਹੀ ਵਿੱਚ ਇਹ ਚੌਹਾਨ ਪਰਿਵਾਰ ਵਿੱਚੋਂ, ਹੁਣ ਧਿਆਨ ਦੇ ਲਿਓ, ਇੱਕ ਆਲਮ ਸਿੰਘ ਨੱਚਣਾ ਵੀ ਨਾਲ ਹੈ, ਇੱਕ ਇਹਦਾ ਸੱਕਾ ਭਰਾ ਭਾਈ ਵੀਰ ਸਿੰਘ, ਦੋ ਹੋ ਗਏ। ਔਰ ਤੀਜਾ ਆਲਮ ਸਿੰਘ ਦੇ ਦੋ ਪੁੱਤ ਅਮੋਲਕ ਸਿੰਘ ਤੇ ਮੋਹਰ ਸਿੰਘ, ਅਮੋਲਕ ਸਿੰਘ ਤੇ ਮੋਹਰ ਸਿੰਘ, ਚਾਰ ਇਹ ਨੇ। ਪੰਜਵਾਂ ਇੱਕ ਗੁਰੂ ਕਾ ਸਿੱਖ ਭਾਈ ਕਲਿਆਣਾ ਜੀ ਦੀ ਅੰਸ਼ ਵਿੱਚੋਂ ਹੈ, ਭਾਈ ਕਲਿਆਣਾ ਜੀ ਗੁਰੂ ਤੇਗ ਬਹਾਦਰ ਸਾਹਿਬ ਵੇਲੇ ਹੋਏ ਹੈ, ਜਿਹਦਾ ਨਾਮ ਹੈ ਭਾਈ ਨਾਨੂ, ਇਹ ਸਿੱਖ ਹੈ। ਪੰਜੋਂ ਗੁਰੂ ਕਾ ਸਿੱਖਾਂ ਦਾ ਜਥਾ। ਤੁਸੀਂ ਫਿਰ ਸੋਚੋ, ਚੌਹਾਨ ਪਰਿਵਾਰ ਵਿੱਚੋਂ ਨੇ ਔਰ ਇਹ ਚਾਰੋਂ ਦੋ ਸਕੇ ਭਰਾ ਨੇ, ਦੋ ਪੁੱਤ ਨੇ ਆਲਮ ਸਿੰਘ ਜੀ ਦੇ, ਅਮੋਲਕ ਸਿੰਘ, ਮੋਹਰ ਸਿੰਘ, ਵੀਰ ਸਿੰਘ ਤੇ ਆਲਮ ਸਿੰਘ ਨਚਨਾ। ਇੱਕ ਪੰਜਵਾਂ ਵੱਖ ਪਰਿਵਾਰ ਵਿੱਚੋਂ ਸਿੱਖ ਹੈ ਭਾਈ ਨਾਨੂ ਸਿੰਘ। ਪੰਜੋ ਗੁਰੂ ਕੇ ਸਿੱਖ ਇੱਕ ਜਥੇ ਵਿੱਚ ਜੰਗ ਦੇ ਮੈਦਾਨ ਵਿੱਚ ਗੁਰੂ ਤੋਂ ਥਾਪੜਾ ਲੈ ਕੇ ਜਾਂਦੇ ਆ। ਔਰ ਜਦੋਂ ਜੰਗ ਦੇ ਮੈਦਾਨ ਵਿੱਚ ਗਏ, ਅੰਮ੍ਰਿਤ ਬਾਣੀ ਦੇ ਬੋਲ ਨੇ ਵੀ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੈ ਦੁਆਰ। ਸਿੱਖ ਤੇ ਅਰਦਾਸ ਕਰਦੇ ਰਹੇ ਨੇ, ਅੱਜ ਵੀ ਸਿੱਖ ਅਰਦਾਸ ਕਰਦੇ ਵੀ ਸਤਿਗੁਰੂ ਜਿਹੜੀ ਮੇਰੀ ਮੌਤ ਹੈ ਨਾ, ਉਹ ਨਸ਼ਿਆਂ ਵਿਸ਼ਿਆਂ ਵਿੱਚ ਨਾ ਆਵੇ ਜਾਂ ਕੋਈ ਹੋਰ ਇਹੋ ਜਿਹਾ ਬਿਮਾਰੀ ਜਾਂ ਐਕਸੀਡੈਂਟ ਦਾ ਕਾਰਨ ਨਾ ਬਣੇ, ਮੈਨੂੰ ਮੌਤ ਵੀ ਆਵੇ ਤੇ ਕੋਈ ਧਰਮ ਦੇ ਲੇਖੇ ਲੱਗ ਕੇ ਆਵੇ, ਕੋਈ ਮਨੁੱਖਤਾ ਦੇ ਲਈ ਚੰਗਾ ਕਰਮ ਕਰਦਿਆਂ ਆਵੇ। ਤੇ ਇਹ ਤੇ ਅੰਮ੍ਰਿਤ ਬਾਣੀ ਪੜ੍ਹਦੇ ਰਹੇ ਨੇ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਔਰ ਇਹੋ ਜਿਹੇ ਅੰਮ੍ਰਿਤ ਬੋਲ ਪੜ੍ਹਨ ਵਾਲੇ ਜੰਗ ਦੇ ਮੈਦਾਨ ਵਿੱਚ ਜਾਂਦੇ ਐ। ਬਹੁਤ ਲੰਮਾ ਸਮਾਂ ਜੂਝ ਕੇ ਪਹਿਲਾਂ ਭਾਈ ਵੀਰ ਸਿੰਘ ਸ਼ਹਾਦਤ ਦਾ ਜਾਮ ਪੀਂਦਾ ਹੈ, ਜ਼ਾਲਮਾਂ ਨੂੰ ਸੋਧਾ ਲਾ ਕੇ। ਔਰ ਭਾਈ ਆਲਮ ਸਿੰਘ ਨੱਚਣਾ ਜਦੋਂ ਪਹਿਲਾਂ ਬੜਿਆਂ ਨੂੰ ਸੋਧਾ ਲਾਇਆ ਔਰ ਜਦੋਂ ਪਤਾ ਲੱਗਿਆ ਵੀ ਅੰਤਲਾ ਸਮਾਂ ਨੇੜੇ ਆ ਗਿਆ, ਇਹਨੇ ਉੱਚੀ ਆਵਾਜ਼ ਵਿੱਚ ਆਪਣੇ ਪੁੱਤਾਂ ਨੂੰ ਸ਼ਬਦ ਵਰਤਿਆ ਸੀ, ਪੁੱਤਰੋ ਮੈਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਅੰਮ੍ਰਿਤ ਦੀ ਦਾਤ ਲੈ ਕੇ ਤੇ ਬਚਨ ਕੀਤਾ ਸੀ, ਸਤਿਗੁਰੂ ਇਹ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ, ਇਹ ਸਰੀਰ ਤੇਰਾ, ਮੈਂ ਆਪਣਾ ਸਿਦਕ ਨਿਭਾ ਚੱਲਿਆ, ਤੁਸੀਂ ਸਿਦਕ ਡੁਲਾਇਓ ਨਾ ਬਲਕਿ ਸਿਦਕ ਨਿਭਾਇਓ। ਫਿਰ ਭਾਈ ਆਲਮ ਸਿੰਘ ਸ਼ਹਾਦਤ ਦਿੰਦਾ। ਉਸ ਤੋਂ ਬਾਅਦ ਅਮੋਲਕ ਸਿੰਘ ਤੇ ਮੋਹਰ ਸਿੰਘ ਤੇ ਭਾਈ ਨਾਨੂ ਸਿੰਘ ਗੁਰੂ ਕੇ ਸਿੱਖ ਚਮਕੌਰ ਦੀ ਗੜ੍ਹੀ ਵਿੱਚ ਜੂਝ ਕੇ ਸ਼ਹਾਦਤ ਦਾ ਜਾਮ ਪੀ ਕੇ ਤੇ ਚਮਕੌਰ ਦੀ ਗੜ੍ਹੀ ਦੇ ਚਾਲੀ ਮੁਕਤਿਆਂ ਵਿੱਚ ਆਪਣਾ ਨਾਂ ਦਰਜ ਕਰਵਾਉਂਦੇ ਹੈ। ਇਹ ਵੀ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਨੇ।